ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੀਆਂ ਸ਼ਹਿਰ ਦੀਆਂ ਧਾਰਮਿਕ ਸੰਸਥਾ, ਸੋਸ਼ਲ, ਪੋਲੀਟੀਕਲ, ਸਾਰੇ ਇੱਕ ਝੰਡੇ ਥੱਲੇ ਹੋ ਕੇ, ਜਿਹੜਾ ਅੱਜ ਤੁਹਾਨੂੰ ਪਤਾ ਜੋ ਪੰਜਾਬ ਦੇ ਵਿੱਚ ਹਾਲਤ ਬਹੁਤ ਖਰਾਬ ਹੋ ਰਹੀ ਹੈ, ਬਰਸਾਤ ਲਗਾਤਾਰ ਚੱਲ ਰਹੀ ਆ ਔਰ ਸਾਡੇ ਵੀਰ ਕਈ ਜਗ੍ਹਾ ਤੇ ਫਸੇ ਵੀ ਆ, ਬੜੀਆਂ ਮੁਸ਼ਕਲਾਂ, ਟ੍ਰੇਨਾਂ ਵੀ ਉਹ ਜਗ੍ਹਾ ਤੇ ਜਾ ਨਹੀਂ ਰਹੀਆਂ ਜਿੱਥੇ ਮਤਲਬ ਵੀਰ ਸਾਡੇ ਫਸੇ ਆ, ਬੱਸਾਂ ਦਾ ਬੁਰਾ ਹਾਲ, ਆਮ ਜਨਤਾ ਦਾ ਬਹੁਤ ਬੁਰਾ ਹਾਲ ਆ। ਤੋ ਅਸੀਂ ਇੱਕ ਉਪਰਾਲਾ ਕੀਤਾ ਕੱਲ੍ਹ ਫਗਵਾੜਾ ਦੇ ਵਿੱਚ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹਾਂਡਾ ਕੰਪਲੈਕਸ ਦੇ ਬਾਹਰ ਇੱਕ ਟੇਬਲ ਲਾ ਕੇ, ਇੱਕ ਟੈਂਟ ਲਾ ਕੇ ਲੋਕਾਂ ਦੇ ਨਾਲ ਰੂਬਰੂ ਹੋ ਕੇ ਜਿਹੜਾ ਲੋਕਾਂ ਦੇ ਘਰਾਂ 'ਚ ਸਮਾਨ ਪਿਆ ਵਾ, ਉਹ ਜ਼ਰੂਰਤਮੰਦ ਜਿਹੜਾ ਸਮਾਨ ਅਸੀਂ ਚਾਹੁੰਦੇ ਆ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਇਸ ਵੇਲੇ ਹਰ ਚੀਜ਼ ਦੀ ਜ਼ਰੂਰਤ ਆ, ਹਰ ਚੀਜ਼ ਮਤਲਬ ਵੀ ਕੱਪੜਿਆਂ ਦੀ ਜ਼ਰੂਰਤ ਆ, ਕੋਈ ਵੀ ਘਰ ਦੇ ਵਿੱਚ ਖਾਣ ਪੀਣ ਦੀ ਜ਼ਰੂਰਤ ਆ, ਪੈਸਿਆਂ ਦੀ ਜ਼ਰੂਰਤ ਆ, ਹਰ ਚੀਜ਼ ਦੀ ਮਤਲਬ ਉਹ ਪਰਿਵਾਰਾਂ ਨੂੰ ਜ਼ਰੂਰਤ ਆ। ਅੱਜ ਉਹ ਲੋਕ ਤਰਸ ਰਹੇ ਆ ਵੀ ਸਾਨੂੰ ਆ ਕੇ ਕੋਈ ਮਿਲੇ ਤਾਂ ਸਾਨੂੰ ਦਿੱਤਾ ਜਾਵੇ। ਜਿਹੜੇ ਲੋਕ 8-8 ਫੁੱਟ ਪਾਣੀ, 7-7 ਫੁੱਟ ਪਾਣੀ ਦੇ ਵਿਚਕਾਰ ਖੜੇ ਆ ਔਰ ਉਹਨਾਂ ਦਾ ਹਾਲਤ ਇੰਨੀ ਖਰਾਬ ਆ। ਅਸੀਂ ਫਗਵਾੜਾ ਨਿਵਾਸੀ ਇੱਕ ਸਾਂਝਾ ਫਰੰਟ ਬਣਾ ਕੇ ਸਾਰੀਆਂ ਪਾਰਟੀਆਂ ਨੂੰ, ਸਾਰੀਆਂ ਧਾਰਮਿਕ ਸੋਸ਼ਲ ਨੂੰ ਨਾਲ ਲੈ ਕੇ ਇਹ ਲੋਕਾਂ ਦੇ ਵਿੱਚ ਜਾ ਰਹੇ ਆ ਤਾਂ ਕਿ ਜਿਹੜੇ ਪਰਿਵਾਰ ਆ ਸਾਡਾ ਸਹਿਯੋਗ ਕਰਨ, ਕਿਉਂਕਿ ਇਸ ਵੇਲੇ ਜ਼ਰੂਰਤ ਆ ਉਹ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਅੱਜ ਲੋੜ ਹੈ। ਤੋ ਮੈਂ ਇੱਕ ਵਾਰ ਫੇਰ ਆਪਣੇ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਤੁਸੀਂ ਸਾਡਾ ਸਹਿਯੋਗ ਦਿਓ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੰਮ ਸਿਰੇ ਚੜ੍ਹਨਾ, ਕਿਉਂਕਿ ਥੋੜ੍ਹਾ ਥੋੜ੍ਹਾ ਵੀ ਸਮਾਨ ਜੇ ਅਸੀਂ ਸਾਰੇ ਰਲ ਮਿਲ ਕੇ ਦਈਏ, ਉਹ ਪਰਿਵਾਰਾਂ ਦੇ ਘਰ ਪਹੁੰਚਾਈਏ ਜਿਨ੍ਹਾਂ ਨੂੰ ਇਸ ਵੇਲੇ ਜ਼ਰੂਰਤ ਆ। ਤੋ ਕੱਲ੍ਹ 11 ਵਜੇ ਤੋਂ ਲੈ ਕੇ 6 ਵਜੇ ਤੱਕ ਹਾਂਡਾ ਕੰਪਲੈਕਸ ਦੇ ਬਾਹਰ ਇੱਕ ਟੈਂਟ ਲਾਇਆ ਜਾਊਗਾ। ਉੱਥੇ ਜਿਹੜੇ ਵੀ ਕੋਈ ਪਰਿਵਾਰ ਜਿਨ੍ਹਾਂ ਦੇ ਸਾਡਾ ਮੀਡੀਆ ਰਾਹੀਂ ਆਵਾਜ਼ ਪਹੁੰਚ ਰਹੀ ਆ, ਉਹ ਵੱਧ ਚੜ੍ਹ ਕੇ ਹੋਰ ਵੀ ਜਿਹੜੇ ਕੋਈ ਜੁੜਨਾ ਚਾਹੁੰਦੇ ਸੰਸਥਾ, ਆਓ ਆਪਾਂ ਰਲ ਕੇ ਇਹ ਜਿਹੜੇ ਇਸ ਲਈ ਜੋ ਪੰਜਾਬ ਦੇ ਤਹਿਦੀ ਹੋਈ ਆ, ਅੱਜ ਵੀ ਦੇਖੋ ਲਗਾਤਾਰ 3-4 ਦਿਨਾਂ ਤੋਂ ਮੀਂਹ ਹਟ ਨਹੀਂ ਰਿਹਾ ਔਰ ਬਰਸਾਤ ਦੇ ਨਾਲ ਪਾਣੀ ਬਹੁਤ ਜ਼ਿਆਦਾ ਹੋਰ ਨੁਕਸਾਨ ਹੋ ਰਿਹਾ। ਤੋ ਮੈਂ ਆਪਣੇ ਵੱਲੋਂ ਸ਼ਹਿਰ ਨਿਵਾਸੀ ਜੋ ਸਾਡਾ ਫਗਵਾੜਾ ਸਾਰੇ ਅੱਗੇ ਬਹੁਤ ਹਿੱਸਾ ਪਾਉਂਦਾ, ਪੰਜਾਬ ਦੇ ਵਿੱਚ ਇੱਕ ਫਗਵਾੜਾ ਵਾ ਜਿਹੜਾ ਹਰ ਕੰਮਾਂ 'ਚ ਅੱਗੇ ਹੁੰਦਾ, ਤਾਂ ਉਹ ਸਾਰੇ ਰਲ ਮਿਲ ਕੇ ਇਸ ਆਪਣਾ ਜੱਗ ਪਾਈਏ ਔਰ ਇਹ 'ਚ ਹਿੱਸਾ ਬਣੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਪੰਜਾਬ 'ਚ ਜੋ ਹੜ੍ਹ ਪੀੜਤ ਨੂੰ ਆਪਾਂ ਮਦਦ ਕਰਨੀ ਆ, ਸਾਡੇ ਫਗਵਾੜਾ ਵਾਸੀ ਅੱਜ ਸ਼ੁਰੂ ਅੱਗੇ ਹੋਣ ਲੱਗੇ ਆ। ਫਗਵਾੜਾ ਹਮੇਸ਼ਾ ਅੱਗੇ ਰਹਿੰਦਾ ਔਰ ਤੁਹਾਡੇ ਮਾਧਿਅਮ ਨਾਲ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਜਿੰਨਾ ਹੋ ਸਕਦਾ ਆਪਾਂ ਕਿਸੇ ਵੀ ਹੋ ਸਕਦਾ ਆਪਾਂ ਜਿੰਨੀ ਹੈਲਪ ਹੋ ਸਕਦੀ ਹੈ ਹੈਲਪ ਕਰੀਏ। ਜ਼ਰੂਰੀ ਨਹੀਂ ਆਪਾਂ ਕਿ ਵੱਧ ਤੋਂ ਵੱਧ ਕਰਨਾ, ਜਿੰਨਾ ਹੋ ਸਕਦਾ ਆਪਣਾ ਹਰ ਬੰਦਾ, ਹਰ ਫਗਵਾੜਾ ਵਾਸੀ, ਵੈਸੇ ਫਗਵਾੜਾ ਵਾਸੀ ਬੜੇ ਦਿਲ ਦੇ ਅਮੀਰ ਬੰਦੇ ਆ ਔਰ ਇਹੀ ਚਾਹੁੰਦੇ ਅਸੀਂ ਕਿ ਜ਼ਿਆਦਾ ਤੋਂ ਜ਼ਿਆਦਾ ਆਪਾਂ ਇਹਨਾਂ ਮਦਦ ਕਰੀਏ, ਚਾਹੇ ਕਿਸੇ ਨੂੰ ਚਾਰਾ ਹੋਵੇ ਚਾਰਾ ਵੀ ਦੇ ਸਕਦੇ ਆ, ਚਾਹੇ ਕੱਪੜੇ ਦੇ। ਪਹਿਲਾਂ ਕੱਲ੍ਹ ਤੋਂ ਮੈਂ ਵੀ 11 ਸ਼ੁਰੂ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਕਰੂੰਗਾ, ਮੈਂ ਵੀ ਇਸ ਘਰੋਂ ਸਮਾਨ ਲਿਆ ਕੇ ਜੋ ਹੋ ਸਕਦਾ ਦੇਊਂਗਾ ਜ਼ਰੂਰ ਆ ਕੇ ਉਹਨੂੰ। ਔਰ ਤੁਹਾਡੇ ਮਤਲਬ ਇਹੀ ਅਪੀਲ ਹੈ ਸਾਰੇ ਫਗਵਾੜਾ ਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਾਂ ਉਹਨਾਂ ਦੀ ਹੈਲਪ ਕਰੀਏ, ਕਿਉਂਕਿ ਜੇ ਅਸੀਂ ਪੰਜਾਬੀ ਨਹੀਂ ਖੜਨਗੇ ਤਾਂ ਹੋਰ ਨਾਲ ਖੜਨਾ ਕਿਹਨਾਂ ਨੇ ਜੀ? ਸੋ ਸਾਰਿਆਂ ਨੂੰ ਉਮੀਦ ਇਹੀ ਆ ਕਿ ਆਪਾਂ ਵੱਧ ਚੜ੍ਹ ਕੇ ਕੱਲ੍ਹ ਨੂੰ 11 ਤੋਂ 6 ਵਜੇ ਤੱਕ ਬੱਸ ਸਟੈਂਡ ਦੇ ਸਾਹਮਣੇ ਸਾਡਾ ਕੈਂਪ ਲੱਗਣ ਲੱਗਾ। ਤੋ ਬੇਨਤੀ ਹੈ ਸਾਰੇ ਉੱਥੇ ਆਓ ਵੀ, ਆਪਣਾ ਜਿੰਨਾ ਯੋਗਦਾਨ ਪਾ ਸਕਦੇ ਹੋ ਜ਼ਰੂਰ ਪਾਓ ਜੀ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਭਰਾਵਾਂ ਵੱਲੋਂ, ਮੇਰੀਆਂ ਸਾਰੀਆਂ ਭੈਣਾਂ ਵੱਲੋਂ, ਫਗਵਾੜਾ ਵਾਸੀਆਂ ਵੱਲੋਂ ਜੋ ਇਹ ਉਪਰਾਲਾ ਆਪਾਂ ਕਰਨ ਜਾ ਰਹੇ ਹਾਂ, ਹਰ ਪਾਰਟੀਬਾਜ਼ੀ ਤੋਂ ਉੱਠ ਕੇ ਇਸ ਬਿਪਤਾ ਦੇ ਸਮੇਂ ਵਿੱਚ ਜੋ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਸਾਰਿਆਂ ਨੂੰ ਸਹਿਯੋਗ ਕਰਨਾ ਆ। ਕਿਸੇ ਨੂੰ ਮਾਲੀ ਹਾਲਤ ਕਿਸੇ ਦੀ ਬਹੁਤ ਜ਼ਿਆਦਾ ਖਰਾਬ ਆ, ਕੱਪੜਿਆਂ ਦੀ ਲੋੜ ਹੈ, ਰਾਸ਼ਨ ਦੀ ਲੋੜ ਆ, ਮੈਡੀਸਿਨ ਦੀ ਲੋੜ ਆ, ਚੱਪਲਾਂ ਦੀ ਲੋੜ ਆ। ਪਲੀਜ਼ ਮੈਂ ਫਗਵਾੜਾ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਇਸ ਵਿੱਚ ਸਹਿਯੋਗ ਦੇਣ। ਕਿਸੇ ਨੂੰ ਮਨੀ ਮੈਟਰ ਆ, ਮੇਬੀ ਆਪਾਂ ਕਰ ਸਕਦੇ ਹਾਂ, ਹੈਲਪ ਕਰ ਸਕਦੇ ਹਾਂ, ਗੁਪਤ ਦਾਨ ਕਰ ਸਕਦੇ ਹਾਂ, ਉਹ ਕਰਨਾ ਹੈ, ਕਿਉਂਕਿ ਇਸ ਆਪਦਾ ਦੇ ਸਮੇਂ ਵਿੱਚ ਕੋਈ ਕਿਸੇ ਤੋਂ ਮੰਗਦਾ ਨਹੀਂ, ਹਰ ਇੱਕ ਨੂੰ ਪ੍ਰੋਬਲਮ ਆ ਰਹੀ ਆ। ਜੇ ਆਪਾਂ ਫਗਵਾੜਾ ਵਾਸੀ ਇਕਜੁੱਟ ਹੋ ਕੇ ਇਸ ਪ੍ਰੋਬਲਮ ਦਾ ਸਮਾਧਾਨ ਕਰ ਸਕੀਏ ਤਾਂ ਵੈਲ ਐਂਡ ਗੁੱਡ ਹੈ। ਤਾਂ ਮੈਨੂੰ ਲੇਡੀਜ਼ ਨੂੰ ਵੀ ਅਪੀਲ ਕਰਦੀ ਹਾਂ, ਜਿੰਨੇ ਵੀ ਵੈਲ ਐਂਡ ਗੁੱਡ ਕੱਪੜੇ ਆ ਆਪਣੇ, ਆਪਾਂ ਜਿਹੜੇ ਨਹੀਂ ਆਪਾਂ ਵੇਅਰ ਕਰਦੇ, ਆਪਾਂ ਐਜ਼ ਏ ਆਪਾਂ ਸੰਭਾਲ ਕੇ ਰੱਖੇ ਹੋਏ ਆ, ਇਸ ਸਮੇਂ ਬੱਚਿਆਂ ਦੇ ਕੱਪੜੇ, ਜੈਂਟਸ ਦੇ ਕੱਪੜੇ ਇੱਕ ਬਕਟ ਵਿੱਚ ਪਾ ਕੇ, ਇੱਕ ਲਿਫਾਫੇ ਵਿੱਚ ਪ੍ਰੋਪਰ ਉਹਨੂੰ ਪ੍ਰੈਸਿੰਗ ਕਰਕੇ ਉਹਨੂੰ ਆਪਾਂ ਰੱਖੀਏ, ਨਾ ਕੱਪੜੇ ਫਟੇ ਹੋਣ, ਨਾ ਪੁਰਾਣੇ ਹੋਣ, ਵੈਲ ਐਂਡ ਗੁੱਡ ਕੰਡੀਸ਼ਨਸ ਵਿੱਚ ਹੋਣ। ਤੁਹਾਡੇ ਸਾਰੇ ਸਹਿਯੋਗ ਦੇ ਨਾਲ ਆਪਾਂ ਬਹੁਤ ਕੁਝ ਆਪਣਾ ਆਪਦਾ ਵੱਲੋਂ ਪ੍ਰੋਬਲਮ ਚੋਂ ਨਿਕਲ ਸਕਦੇ ਹਾਂ। Thank you.
ਜੈ ਸ਼ੰਕਰ, ਜੈ ਸ਼੍ਰੀ ਰਾਮ। ਪੰਜਾਬ ਇੱਕ ਐਸਾ ਸੂਬਾ ਹੈ ਜਿਹੜਾ ਕਿ ਹਮੇਸ਼ਾ ਦੂਜੀ ਸਟੇਟ ਵਿੱਚ ਜਦੋਂ ਵੀ ਕੋਈ ਪਰੇਸ਼ਾਨੀ ਆਉਂਦੀ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਪਰ ਹੁਣ ਪਹਿਲੀ ਵਾਰ ਐਸਾ ਹੋਇਆ ਵਾ ਬਹੁਤ ਸਾਲਾਂ ਬਾਅਦ ਕਿ ਪੰਜਾਬ ਦੇ ਵਿੱਚ ਮੁਸ਼ਕਿਲ ਦਾ ਸਾਹਮਣਾ ਚੱਲ ਰਿਹਾ ਵਾ। ਫਲੱਡ ਕਰਕੇ ਕਹਿ ਲਓ, ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ, ਫਸਲਾਂ ਖਰਾਬ ਹੋ ਗਈਆਂ, ਘਰ ਵਿੱਚ ਪਰੇਸ਼ਾਨੀ ਆ ਗਈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਏਰੀਆ ਇਸ ਚੀਜ਼ ਤੋਂ ਹੱਲੇ ਬਚਿਆ ਹੋਇਆ ਵਾ, ਉਹ ਸਾਰੇ ਏਰੀਏ ਅੱਗੇ, ਫਗਵਾੜਾ ਵਾਸੀਆਂ ਅੱਗੇ ਅਪੀਲ ਕੀਤੀ ਜਾਂਦੀ ਹੈ ਕਿ ਇਸ ਵਿੱਚ ਅਸੀਂ ਆਪਣੇ ਭਰਾਵਾਂ ਵਾਸਤੇ, ਆਪਣੇ ਪੰਜਾਬੀਆਂ ਵਾਸਤੇ ਵੱਧ ਚੜ੍ਹ ਕੇ ਹਿੱਸਾ ਲਈਏ। ਚਾਹੇ ਉਹ ਕੱਪੜੇ ਦੀ ਮਦਦ ਹੋਵੇ, ਜੁੱਤੀਆਂ ਦੀ ਮਦਦ ਹੋਵੇ, ਮੱਛਰਦਾਨੀਆਂ ਦੀ ਮਦਦ ਹੋਵੇ, ਪੈਸੇ ਦੀ ਮਦਦ ਹੋਵੇ, ਕੋਈ ਵੀ ਚੀਜ਼ ਜਿਹੜੀ ਵੀ ਅਸੀਂ ਉਪਲਬਧ ਕਰਾ ਸਕਦੇ ਹਾਂ, ਉਹ ਅਸੀਂ ਸੇਵਾ ਜ਼ਰੂਰ ਕਰੀਏ। ਔਰ ਸੇਵਾ ਇਸ ਢੰਗ ਨਾਲ ਕਰੀਏ, ਦਿਲੋਂ ਹੋਵੇ ਸੇਵਾ। ਕੋਈ ਵੀ ਕੱਪੜਾ ਜਾਂ ਜੁੱਤੇ ਜਾਂ ਕੋਈ ਵੀ ਚੀਜ਼ ਐਸੀ ਆਪਾਂ ਨਾ ਦਈਏ ਜਿਹੜੀ ਕਿ ਉਹਨਾਂ ਦੇ ਕੰਮ ਨਾ ਆ ਸਕੇ। ਕਿਰਪਾ ਕਰਕੇ ਬਾਰ-ਬਾਰ ਸ਼ਹਿਰ ਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੱਲ੍ਹ ਤੋਂ ਅਸੀਂ ਇਹ ਆਪਣਾ ਜਿਹੜਾ ਟੈਂਟ ਲਾ ਕੇ ਬੱਸ ਸਟੈਂਡ ਦੇ ਸਾਹਮਣੇ ਇਹ ਸ਼ੁਰੂ ਕਰ ਰਹੇ ਹਾਂ। ਸਮਾਂ ਇਹਦਾ 11 ਵਜੇ ਤੋਂ ਲੈ ਕੇ 6 ਵਜੇ ਤੱਕ ਹੋਏਗਾ। ਤੁਸੀਂ ਆਪਣਾ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਦਿਓ ਤਾਂ ਕਿ ਜਿਹੜੇ ਸਾਡੇ ਭਰਾ ਇਸ ਆਪਦਾ ਦਾ ਸਾਹਮਣਾ ਕਰ ਰਹੇ ਆ, ਉਹਨਾਂ ਦਾ ਅਸੀਂ ਦਿਲੋਂ ਸਹਿਯੋਗ ਕਰ ਸਕੀਏ। ਜੈ ਸ਼੍ਰੀ ਰਾਮ।